ਝੋਨਾ ਅਸੀਂ ਉੱਤੋਂ ਫੜਦੇ ਆ ਤੇ ਮੁੱਢੋਂ ਪੁੱਟਿਆ ਜਾਂਦਾ ਵਾ। ਤਕਰੀਬਨ ਅਜੇ ਵੀ 4-4 ਫੁੱਟ ਪਾਣੀ ਵਗਣ ਡਿਆ ਵਾ। ਜਿੰਨਾ ਰਕਬਾ ਵਾ ਤਕਰੀਬਨ ਸਾਰੀ ਪੈਲੀ ਦਾ ਇਹੋ ਹੀ ਹਾਲ ਆ। ਸੜਕ ਉਧਰ ਵੀ ਵੇਖ ਲਓ, ਸਾਰਾ ਝੋਨਾ ਇਸ ਤਰ੍ਹਾਂ ਹੀ ਡੁੱਬਿਆ ਪਿਆ ਤੇ ਇਸ ਤਰ੍ਹਾਂ ਅਜੇ ਪਾਣੀ ਵਗਣ। ਸਾਹਲੇ ਚੱਕ ਰੋਡ ਤੇ ਅਸੀਂ ਖੜੇ ਆ, ਖੇਤਾਂ ਦੇ ਵਿੱਚ ਖੜੇ ਆ ਅਸੀਂ। ਖੇਤਾਂ ਦੇ ਵਿੱਚ ਤਕਰੀਬਨ ਝੋਨਾ ਮਰ ਗਿਆ, ਪੰਚਾਇਤ ਦਾ ਰਕਬਾ ਵੀ ਤੇ ਮਾਲਕੀਆਂ ਦਾ ਰਕਬਾ ਵੀ। ਇਹਦੇ ਉੱਤੋਂ ਤਕਰੀਬਨ 10 ਤੋਂ 12 ਫੁੱਟ ਪਾਣੀ ਵਗ ਗਿਆ, ਕਈ ਥਾਈਂ ਜ਼ਿਆਦਾ ਸੀਗਾ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੇ ਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Kalanaur ਸਾਹਲੇ ਚੱਕ ਰੋਡ ਤੋਂ ਬੋਲ ਰਹੇ ਹਾਂ, ਨਾਰਥ ਏਰੀਆ ਤੋਂ ਬੋਲ ਰਹੇ ਹਾਂ। Kalanaur ਦਾ ਸਾਰਾ ਏਰੀਆ ਤਕਰੀਬਨ ਕਿ 5000 Kalanaur ਦਾ, ਕੁਝ ਪਿੰਡਾਂ ਦਾ ਪਾ ਕੇ ਏਰੀਆ ਖਰਾਬ ਹੋਇਆ ਵਾ। ਅਸੀਂ ਪ੍ਰਸ਼ਾਸਨ ਨੂੰ ਵੀ ਤੇ ਸੰਸਥਾਵਾਂ ਨੂੰ ਬੇਨਤੀ ਕਰਨੇ ਆ ਕਿ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਏ। ਬਲਕਿ Kalanaur ਦਾ ਅੱਜ ਤੱਕ ਨਾਂ ਨਹੀਂ ਚੱਲਣ ਡਿਆ ਕਿ Kalanaur ਵੀ ਪਾਣੀ ਆਇਆ, ਯਾਨੀ ਕਿ ਇੱਥੋਂ ਸਾਰਾ ਪਾਣੀ ਲੰਘ ਕੇ ਗਾਂਹ ਅਜਨਾਲੇ ਡੇਰੇ ਲੰਘਿਆ ਵਾ। ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਨੇ ਆ ਕਿ ਇਹ ਜਿਹੜੀ ਪੰਚਾਇਤ ਦੀਆਂ ਜ਼ਮੀਨਾਂ ਮਹਿੰਗੇ ਭਾਅ ਲੋਕਾਂ ਲਈਆਂ ਨੇ, ਇਹਨਾਂ ਦਾ ਠੇਕਾ ਮਾਫ ਕਰਕੇ ਅਗਲੇ ਸਾਲ ਇਸੇ ਠੇਕੇ ਤੇ ਲਵਾਈ ਜਾਏ। ਤੇ ਨਾਲ ਹੀ ਲੋਕਾਂ ਨੇ ਜਿਹਨਾਂ ਲਿਮਟਾਂ ਬਣਾਈਆਂ ਨੇ, ਅਸੀਂ ਆਹੁੰਦੇ ਉਹਨਾਂ ਜ਼ਿਮੀਂਦਾਰਾਂ ਦੀਆਂ ਲਿਮਟਾਂ ਦਾ ਵਿਆਜ ਮਾਫ ਕੀਤਾ ਜਾਵੇ। ਤੇ ਨਾਲ ਹੀ ਅਸੀਂ ਕਲਾਕਾਰਾਂ ਨੂੰ ਤੇ ਦੂਸਰੀ ਸੇਵਾ ਸੁਸਾਇਟੀਆਂ ਸੰਸਥਾ ਨੂੰ ਬੇਨਤੀ ਕਰਨੇ ਆ ਕਿ Kalanaur ਦਾ ਵੀ ਕੋਈ ਹਾਲ ਪੁੱਛਿਆ ਜਾਵੇ। ਸਾਰੇ Kalanaur ਤੋਂ ਗਾਂਹ ਡੇਰੇ ਲੰਘ ਜਾਂਦੇ ਨੇ, ਰਮਦਾਸ ਲੰਘ ਜਾਂਦੇ ਨੇ, ਤੇ ਪਾਣੀ ਜਿਹੜਾ ਕਿ ਕਲਾਨੌਰੋਂ ਹੀ ਗਾਂਹ ਗਿਆ, ਇੱਥੇ ਵੀ 15-15 ਫੁੱਟ, 12 ਫੁੱਟ ਪਾਣੀ ਜਿਹੜਾ ਉਹ ਵਗਿਆ ਵਾ। ਅਸੀਂ ਪ੍ਰਸ਼ਾਸਨ ਨੂੰ ਤੇ ਸਾਰਿਆਂ ਨੂੰ ਬੇਨਤੀ ਕਰਨੇ ਆ ਕਿ Kalanaur ਦੇ ਲੋਕਾਂ ਦਾ ਹਾਲ ਪੁੱਛਿਆ ਜਾਵੇ।
ਕਿੰਨੀ ਜ਼ਮੀਨ ਜੇ ਟੋਟਲ ਜੇ Kalanaur ਲਾਗੇ?
ਜੇ Kalanaur ਦੀ ਇਕੱਲੇ ਦੀ ਗਿਣੀਏ, ਮਾਲਕੀਆਂ ਵਿੱਚ ਪਾ ਕੇ, ਪੰਚਾਇਤ ਪਾ ਕੇ 5 ਤੋਂ 6000 ਕਿੱਲਾ ਬਣਦੀ ਆ। ਐਸਟੀਮੇਟ ਆ, ਹੋ ਸਕਦਾ ਇਹਦੇ ਤੋਂ ਵੱਧ ਵੀ ਸਕਦੀ ਆ, ਘਟ ਨਹੀਂ ਸਕਦੀ। ਨਾਲ ਇਹਨਾਂ ਪਿੰਡਾਂ ਦੀ ਪਾ ਲਈਏ ਤੇ 11-12 ਹਜ਼ਾਰ ਕਿੱਲਾ ਬਣ ਜਾਣੀ ਆ। ਪਿਛਲੇ ਸੀਜ਼ਨ ਕਣਕ ਨੂੰ ਵੀ ਅੱਗ ਲੱਗੀ ਸੀ, ਉਹਨਾਂ ਦਾ ਵੀ ਕੋਈ ਅਜੇ ਤੱਕ ਖਰਾਬਾ ਨਹੀਂ ਮਿਲਿਆ। ਉਹਨਾਂ ਨੂੰ ਆਖਿਆ ਕਿ ਤੁਹਾਡੇ ਬਾਰੇ ਸੋਚਾਂਗੇ, ਅਜੇ ਤੱਕ ਉਹਨਾਂ ਨੂੰ 1 ਰੁਪਈਆ ਨਹੀਂ ਮਿਲਿਆ। ਉਹਨਾਂ ਦਾ ਵੇਖੋ ਜੀ, ਪੂਰਾ ਸਾਲ ਮਰ ਗਿਆ, ਉਹ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਨੇ।
ਕਿਸਾਨਾਂ ਨੂੰ ਦੋਹਰੀ ਮਾਰ ਪੈ ਗਈ ਜੀ।
ਦੋਹਰੀ ਮਾਰ ਪੈ ਗਈ ਹੈ ਜੀ।
ਕੋਈ ਅਜੇ ਤੱਕ ਮਤਲਬ
ਅਜੇ ਤੱਕ ਕਿਸੇ ਪ੍ਰਸ਼ਾਸਨ ਨੇ ਨਹੀਂ ਪੁੱਛਿਆ ਇੱਥੇ ਜੀ, ਨਾ ਕੋਈ ਸੰਸਥਾ ਆਈ ਆ Kalanaur ਕਿ Kalanaur ਦਾ ਹਾਲ ਪੁੱਛਿਆ ਜਾਵੇ।
ਤੇ ਪਸ਼ੂਆਂ ਦੇ ਚਾਰੇ ਦਾ ਫਿਰ ਕਿੱਦਾਂ ਚੱਲਦਾ ਜੀ?
ਪਸ਼ੂਆਂ ਦਾ ਚਾਰਾ ਜੀ ਇਸ ਤਰ੍ਹਾਂ ਇੱਕ ਦੂਜੇ ਤੋਂ ਮਾੜਾ ਮੋਟਾ ਮੰਗ ਕੇ, ਯਾਨੀ ਕਿ Kalanaur ਉੱਚੇ ਥਾਂ ਵਾ, Kalanaur ਦੇ ਜਿਹੜੇ ਵਸਨੀਕ ਲੋਕ ਨੇ ਉਹ ਤਕਰੀਬਨ ਉੱਚੇ ਥਾਂ ਨੇ, ਕੋਈ 10, 15, 20 ਘਰ ਲਾ ਲਓ ਜਿਹੜੇ ਕਿ ਨੀਵੇਂ ਥਾਂ ਨੇ ਪਾਣੀ, ਬਾਕੀ ਉੱਚੇ ਥਾਂ ਨੇ, ਉਹ ਇੱਕ ਦੂਜੇ ਕੋਲ ਤੂੜੀਆਂ ਮੰਗ ਕੇ ਸੁੱਕਾ ਤੇ ਗੁਜ਼ਾਰਾ ਕਰਨ ਡਏ ਨੇ।
ਘਰ ਉੱਚੇ ਥਾਂ ਨੇ, ਪਰ ਇਹਨਾਂ ਕੋਲ ਜ਼ਮੀਨਾਂ?
ਜ਼ਮੀਨਾਂ ਸਾਰੀਆਂ ਨੀਵੇਂ ਥਾਂ ਨੇ ਜੀ Kalanaur ਦੇ। ਹਾਂਜੀ, ਨਾਰਥ ਏਰੀਆ ਤਕਰੀਬਨ ਸਾਰਾ ਖਤਮ ਹੋਇਆ ਜੀ।
ਪ੍ਰਸ਼ਾਸਨ ਕੀ ਉਮੀਦ ਕਰਦੇ?
ਪ੍ਰਸ਼ਾਸਨ ਨੂੰ ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਪੁਕਾਰ ਸੁਣੀ ਜਾਵੇ ਤੇ ਕੋਈ ਛੇਤੀ ਤੋਂ ਛੇਤੀ ਢੁਕਵਾਂ ਹੱਲ ਕੀਤਾ ਜਾਵੇ। ਨਾਲ ਗਰਦੌਰੀਆਂ, ਸਪੈਸ਼ਲ ਗਰਦੌਰੀਆਂ ਕਰਵਾ ਕੇ ਸਾਰੇ ਚੀਜ਼ ਦਾ ਮਾੜਾ ਮੋਟਾ ਖਰਾਬਾ ਮਿਲੇ ਤੇ ਉਹਦੇ ਨਾਲ ਮਾੜਾ ਮੋਟਾ ਸਾਹ ਲੈ ਸਕਦੇ ਨੇ, ਨਹੀਂ ਤਾਂ ਕਿਸਾਨ ਜਿਹੜੇ ਨੇ ਅੱਗੇ ਖੁਦਕੁਸ਼ੀਆਂ ਦੇ ਰਾਹ ਪਏ ਨੇ ਤੇ ਇਹ ਜਿਹੜੀ ਮਾਰ ਪਈ ਆ, ਇਹ ਬਿਲਕੁਲ ਖੁਦਕੁਸ਼ੀਆਂ ਵਾਲਾ ਰਾਹ ਵਾ।